ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਪਹੁੰਚੇ ਹਾਂ ਜੀ ਪ੍ਰੀਤ ਵੈਸ਼ਨੂ ਢਾਬੇ ਤੇ। ਲੋਕੇਸ਼ਨ ਹੈਗੀ ਆ ਸ਼ਿਮਲਾਪੁਰੀ ਗਿੱਲ ਨਹਿਰ ਤੇ ਇਹ ਪ੍ਰੀਤ ਵੈਸ਼ਨੂ ਢਾਬਾ ਆ। ਤੇ ਆਓ ਜੀ, ਆਪਾਂ ਸਾਰਿਆਂ ਨੂੰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਬਹੁਤ ਦੂਰੋਂ ਆਏ ਆ ਤੇ ਸਾਨੂੰ ਬੜਾ ਤੁਹਾਡੇ ਢਾਬੇ ਦਾ ਨਾਮ ਸੁਣਨ ਨੂੰ ਮਿਲਦਾ ਆ ਤੇ ਤੁਹਾਡੇ ਢਾਬੇ ਦਾ ਖਾਣਾ ਬੜਾ ਵਧੀਆ ਹੁੰਦਾ ਆ।
ਹਾਂਜੀ ਹਾਂਜੀ।
ਤੇ ਕੀ ਸਪੈਸ਼ਲਿਟੀ ਹੈਗੀ ਤੁਹਾਡੇ ਢਾਬੇ ਦੀ ਜਾਂ ਕੀ ਫੇਮਸ ਚੀਜ਼ਾਂ ਇੱਥੇ ਮਿਲਦੀਆਂ ਨੇ, ਥੋੜ੍ਹਾ ਸਾਨੂੰ ਦੱਸੋ, ਥੋੜ੍ਹਾ ਜਾਣਕਾਰੀ ਦਿਓ। ਤੇ ਜੋ ਲੇਡੀਜ਼ ਰੱਖੀਆਂ ਹੋਈਆਂ ਨੇ ਤੇ ਤੁਸੀਂ ਇਕੱਲੀਆਂ ਲੇਡੀਜ਼ ਹੀ ਕਿਉਂ ਰੱਖੀਆਂ? ਆਪਣੇ ਢਾਬੇ ਬਾਰੇ ਥੋੜ੍ਹਾ ਜਿਹਾ ਪਲੀਜ਼ ਸਾਨੂੰ ਦੱਸਿਓ।
ਅਸੀਂ ਵੈਸੇ ਤਾਂ ਸਾਰੀ ਚੀਜ਼ ਸਪੈਸ਼ਲ ਹੀ ਹੈ, ਕਿਉਂਕਿ ਅਸੀਂ ਸਾਫ਼ ਸੁਥਰੀ ਸਾਡੇ ਸਾਰਾ ਜਿਹੜਾ ਕੰਮ ਹੈਗਾ, ਜੋ ਵੀ ਖਾਣ ਪੀਣ ਦਾ ਹੈਗਾ, ਅਸੀਂ ਬਹੁਤ ਸਫਾਈ ਦੇ ਨਾਲ ਬਣਾਉਂਦੇ ਪਏ ਹੈਗੇ ਹਾਂ ਔਰ ਸਾਰੀਆਂ ਮੇਰੀਆਂ ਭੈਣਾਂ ਦਾ ਸਹਿਯੋਗ ਹੈਗਾ।
ਹਾਂਜੀ।
ਅਤੇ ਦੂਜੇ ਨੰਬਰ 'ਤੇ ਸਾਡੇ ਸਪੈਸ਼ਲ ਜ਼ਿਆਦਾ ਕੜੀ, ਜੋ ਕਿ ਅੱਜ ਬਣੀ ਹੋਈ ਹੈਗੀ ਹੈ।
ਹਾਂਜੀ। ਠੀਕ ਹੈ ਜੀ।
ਅਤੇ ਇਹ ਸਾਡੀ ਕੜੀ ਬਣੀ ਹੋਈ ਹੈਗੀ ਆ, ਸਪੈਸ਼ਲ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਕੜੀ ਪਕੌੜਾ ਹੈਗਾ ਜੀ ਇਹ। ਹਾਂਜੀ, ਇਹ ਪਕੌੜੇ ਨੇ, ਕੜੀ ਪਕੌੜੇ ਜੀ। ਅਤੇ ਸਾਡੇ ਨਾਲ ਦਾਲ, ਜਿਸ ਤਰ੍ਹਾਂ ਅਸੀਂ ਦਾਲ ਬਣਾਉਂਦੇ ਹੈਗੇ ਹਾਂ, ਦਾਲ ਹੈਗੀ ਆ ਵੀ ਸਾਰੀ ਐਨ ਸਾਡੀ ਗਾੜੀ, ਇੱਦਾਂ ਨਹੀਂ ਹੋਏਗੀ ਵੀ ਪਤਲੀ ਦਾਲ ਹੋਏਗੀ।
ਹੂੰ।
ਦਾਲ ਹੋ ਗਈ, ਨਾਲ ਸਾਡੇ ਗੋਭੀ ਸਬਜ਼ੀ ਹੋ ਗਈ। ਅਸੀਂ ਰੋਜ਼ ਰੋਜ਼ ਆਈਟਮ ਨਵੀਂ ਨਵੀਂ ਬਣਾਉਂਦੇ ਹੈਗੇ ਹਾਂ ਹਰ ਰੋਜ਼, ਮਤਲਬ ਸਵੇਰੇ ਦੁਪਹਿਰੇ ਹੋਰ ਹੁੰਦੀ ਹੈ ਅਤੇ ਸ਼ਾਮ ਨੂੰ ਸਾਡੀ ਮਤਲਬ ਹੋਰ ਸਬਜ਼ੀ ਹੁੰਦੀ ਹੈਗੀ ਆ।
ਠੀਕ ਹੈ ਜੀ।
ਅਤੇ
ਤੇ ਕੜੀ ਤੋਂ ਇਲਾਵਾ ਤੁਹਾਡੇ ਹੋਰ ਕੀ ਇੱਥੇ ਮਤਲਬ ਫੇਮਸ ਹੈਗਾ ਜੋ ਲੋਕ ਖਾਣ ਆਉਂਦੇ ਨੇ ਸਪੈਸ਼ਲ?
ਸਾਡੇ ਪਰੌਂਠੇ ਬਹੁਤ ਮਸ਼ਹੂਰ ਨੇ ਜੀ।
ਠੀਕ ਹੈ ਜੀ।
ਆਹ ਜਿਹੜਾ ਕਿ ਹੁਣ ਤੁਹਾਨੂੰ ਮੈਂ ਬਣਾ ਕੇ ਦਿਖਾ ਰਹੀ ਹੈਗੀ ਆ, ਸਾਡੇ ਆਲੂ ਵਾਲਾ ਪਰੌਂਠਾ ਬਹੁਤ ਜ਼ਿਆਦਾ ਮਸ਼ਹੂਰ ਹੈਗਾ, ਜੋ ਕਿ ਅਸੀਂ ਸਾਰਾ ਮਤਲਬ ਕਿ ਮਸਾਲਾ ਪਾ ਕੇ ਐਨ ਵਧੀਆ, ਅਤੇ ਰੇਟ ਵੀ ਸਾਡੇ ਬਿਲਕੁਲ ਰੀਜਨੇਬਲ ਨੇ, ਵੀ ਇਹ ਨਹੀਂ ਹੈਗਾ ਅਸੀਂ ਬਹੁਤ ਜ਼ਿਆਦਾ ਕਰਦੇ ਹੈਗੇ ਹਾਂ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ 20 ਰੁਪਏ ਦਾ ਪਰੌਂਠਾ ਦਿੰਦੇ ਹੈਗੇ ਹਾਂ।
ਹਾਂਜੀ।
ਸਿਰਫ ਸਾਡੀ 40-60 ਰੁਪਏ ਦੇ ਵਿੱਚ ਦਾਲ ਨਾਲ ਰੋਟੀ ਹੈਗੀ ਆ, ਪੰਜ ਫੁਲਕੇ, ਅਤੇ ਜਿਸ ਤਰ੍ਹਾਂ ਵੀ ਗੋਭੀ ਹੋ ਗਈ, ਦਾਲ ਹੋ ਗਈ, ਬੈਂਗਣ ਦਾ ਭੜਥਾ ਹੋ ਗਿਆ, ਆਲੂ ਸ਼ਲਗਮ ਦੀ ਸਬਜ਼ੀ ਹੋ ਗਈ, ਆਲੂ ਮਟਰ ਹੋ ਗਏ, ਰਾਜਮਾਂਹ ਹੋ ਗਏ, ਕਾਲੇ ਚਨੇ ਹੋ ਗਏ।
ਹਾਂਜੀ। ਜੀ।
ਸਾਡੇ ਕਾਲੇ ਚਨੇ ਬਹੁਤ ਮਸ਼ਹੂਰ ਨੇ। ਅਤੇ ਹਾਂਜੀ ਹਾਂਜੀ ਹਾਂਜੀ, ਸਾਗ ਕੱਲ੍ਹ ਵੀ ਬਣਾਇਆ ਸੀ ਅਤੇ ਪਰਸੋਂ ਵੀ ਬਣਾਇਆ ਸੀਗਾ।
ਤੇ ਮੈਂ ਸਾਗ ਦਾ ਵੀ ਬਹੁਤ ਸੁਣਿਆ ਕਿ ਤੁਹਾਡੇ ਸਾਗ ਵੀ ਬੜਾ ਵਧੀਆ ਬਣਦਾ ਹੈ ਜੀ। ਠੀਕ ਹੈ ਜੀ।
ਵੀਰਵਾਰ ਅਸੀਂ ਜ਼ਿਆਦਾ ਕੜੀ ਬਣਾਉਂਦੇ ਹਾਂ, ਵੀਰਵਾਰ ਅਤੇ ਮੰਗਲਵਾਰ ਕੜੀ ਬਣਾਉਂਦੇ ਹਾਂ, 2 ਦਿਨ।
ਠੀਕ ਹੈ ਜੀ।
ਬਾਕੀ ਸਾਡਾ ਹੋਰ ਆਈਟਮ ਰੋਜ਼ ਰੋਜ਼, ਸ਼ਨੀਵਾਰ ਨੂੰ ਅਸੀਂ ਬਣਾਉਂਦੇ ਹੈਗੇ ਹਾਂ ਕਾਲੇ ਚਨੇ।
ਠੀਕ ਹੈ ਜੀ। ਠੀਕ ਹੈ।
ਵੀਰਵਾਰ ਅਤੇ ਮੰਗਲਵਾਰ ਅਸੀਂ ਕੜੀ ਬਣਾਉਂਦੇ ਹਾਂ, ਸ਼ਨੀਵਾਰ ਕਾਲੇ ਚਨੇ ਬਣਾਉਂਦੇ ਹਾਂ।
ਠੀਕ ਹੈ ਜੀ।
ਪਰੌਂਠੇ ਸਵੇਰ ਨੂੰ ਰੋਜ਼ ਸਵੇਰੇ ਸਾਡੇ 9 ਵਜੇ ਤੋਂ ਲੈ ਕੇ 11:30 ਵਜੇ ਤੱਕ, 11 ਵਜੇ ਤੱਕ ਅਸੀਂ ਸਵੇਰੇ ਪਰੌਂਠੇ ਬਣਾਉਂਦੇ ਹੈਗੇ ਹਾਂ।
ਠੀਕ ਹੈ। ਤੇ ਚਲੋ ਆਂਟੀ ਜੀ, ਪਰੌਂਠਾ ਤੁਹਾਨੂੰ ਤਿਆਰ ਕਰਕੇ ਟੇਸਟ ਕਰਵਾਓ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਮਤਲਬ ਕਿ ਬੜੀ ਹੀ ਦੂਰੋਂ ਆਏ ਹਾਂ ਅਸੀਂ ਸਪੈਸ਼ਲ ਤੁਹਾਡਾ ਖਾਣਾ ਖਾਣ ਵਾਸਤੇ।
Thank.
Aunty ਜੀ, ਤੁਹਾਡੇ ਢਾਬੇ ਨੂੰ ਖੋਲ੍ਹੇ ਨੂੰ ਕਿੰਨਾ ਟਾਈਮ ਹੋ ਗਿਆ ਹੋਇਆ ਤੇ ਆਪਣੇ ਪਰਿਵਾਰ ਦੇ ਵਿੱਚ ਕੌਣ ਕੌਣ ਹੈਗੇ ਨੇ?
ਇਹਨੂੰ ਜੀ 20 ਸਾਲ ਹੋ ਗਏ ਨੇ ਜੀ ਅਸੀਂ ਢਾਬਾ ਖੋਲ੍ਹੇ ਨੂੰ।
ਠੀਕ ਹੈ ਜੀ।
ਹਾਂਜੀ, ਮਤਲਬ ਕਿ 19 ਤੋਂ 20 ਸਾਲ। ਅਸੀਂ 2000 ਮੈਂ 6 ਦੇ ਵਿੱਚ ਖੋਲ੍ਹਿਆ ਸੀਗਾ ਢਾਬਾ।
ਠੀਕ ਹੈ।
ਅਤੇ ਉਦੋਂ ਮੈਂ ਅਤੇ ਮੇਰਾ ਬੇਟਾ ਹੁੰਦਾ ਸੀਗਾ ਦੋਨੇ ਜਾਣੇ। ਅਤੇ ਬੇਟੇ ਫਿਰ ਅਸੀਂ ਬੇਟਾ ਦੀ ਮੈਰਿਜ ਕੀਤੀ ਸੀਗੀ ਮੈਂ 2007 ਦੇ ਵਿੱਚ।
ਠੀਕ ਹੈ ਜੀ।
5 ਵਿੱਚ ਜਾਂ 6 ਵਿੱਚ ਖੋਲ੍ਹਿਆ ਹੈਗਾ ਮੈਂ ਢਾਬਾ।
ਠੀਕ।
ਅਤੇ 2007 ਵਿੱਚ ਬੇਟੇ ਦੀ ਮੈਰਿਜ ਕੀਤੀ ਸੀਗੀ। ਮੈਰਿਜ ਕਰਨ ਦੇ ਨਾਲ ਮੇਰੀ ਬਹੂ ਹੈਗੀ ਆ, ਉਹ ਬੈਠੇ ਨੇ, ਨੂੰਹ ਹੈ ਮੇਰੀ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਕੁਛ ਦੇ ਪ੍ਰੋਬਲਮ ਕਰਕੇ ਬੇਟੇ ਦੀ ਡੈਥ ਹੋ ਗਈ ਹੈਗੀ ਆ। 2021 ਵਿੱਚ ਬੇਟੇ ਦੀ ਡੈਥ ਹੋ ਗਈ ਸੀਗੀ। ਅਤੇ ਉਸ ਤੋਂ ਬਾਅਦ ਅਸੀਂ ਕੰਮ ਕੰਟੀਨਿਊ ਕਰ ਰਹੀ। ਇੱਕ ਮੇਰੀ ਬੇਟੀ ਆ ਅਤੇ ਇੱਕ ਦੋਹਤਾ ਦੋਹਤੀ ਹੈਗੇ ਨੇ, ਉਹ ਮੇਰੇ ਕੋਲ ਹੀ ਰਹਿੰਦੇ ਨੇ, ਨਜ਼ਦੀਕ ਹੀ ਰਹਿੰਦੇ ਨੇ। ਅਤੇ ਪਰ ਮੈਂ ਬਹੂ ਦਾ ਮੈਰਿਜ ਕਰਤੀ ਹੈਗੀ ਹੈ। ਬਹੂ ਦੀ ਮੈਰਿਜ ਕਰਨ ਤੋਂ ਬਾਅਦ ਹੁਣ ਪਹਿਲਾਂ ਬਹੂ ਦੇ ਬੱਚਾ ਨਹੀਂ ਸੀਗਾ ਕੋਈ ਵੀ, ਅਤੇ ਹੁਣ ਉਹਦੇ ਬੇਟੀ ਹੋਈ ਹੈਗੀ ਆ। ਬਹੁਤ ਦੇਰ ਬਾਅਦ ਸਾਨੂੰ 18 ਸਾਲਾਂ ਬਾਅਦ ਬੱਚਾ ਮਿਲਿਆ ਹੈਗਾ। ਬਾਕੀ ਕੁਛ ਘਰ ਦੀਆਂ ਉਹਨਾਂ ਦੀਆਂ ਪ੍ਰੋਬਲਮਾਂ ਕਰਕੇ ਉਹ ਹਜੇ ਫਿਲਹਾਲ ਫਿਰ ਮੇਰੇ ਕੋਲ ਹੀ ਆ। ਅਤੇ ਬਾਕੀ ਸਾਰਾ ਪਰਿਵਾਰ ਹੀ ਹੈ। ਜਿਹੜੇ ਕੁੜੀਆਂ ਮੇਰੇ ਕੋਲ ਕੰਮ ਕਰਦੀਆਂ ਨੇ, ਤਕਰੀਬਨ ਆਂਢ ਗੁਆਂਢ ਦੇ ਹੀ, ਜ਼ਿਆਦਾ ਦੂਰ ਦੇ ਨਜ਼ਦੀਕ ਦੇ ਹੀ ਨੇ, ਜਿੰਨੇ ਵੀ ਹੈਗੇ ਨੇ ਸਾਰੇ ਜਾਣੇ।
ਹਾਂਜੀ।
ਅਤੇ ਵਧੀਆ ਸਾਰੀਆਂ ਭੈਣਾਂ ਮੇਰੇ ਕੋਲ 5-5 6-6 ਸਾਲ ਤਕਰੀਬਨ ਹੋ ਗਏ ਕੰਮ ਕਰ ਰਹੇ। ਸ਼ੁਰੂ ਤੋਂ ਹੀ ਮੇਰੇ ਕੋਲ ਲੇਡੀਜ਼ ਕੰਮ ਕਰਦੀਆਂ ਨੇ। ਅਤੇ ਮੈਂ ਲੇਡੀਜ਼ ਨੂੰ ਇਸ ਕਰਕੇ ਕਰਾਉਣਾ ਚਾਹੁੰਦੀ ਹਾਂ ਕਿ ਸਾਰੇ ਲੇਡੀਜ਼ ਦਾ ਘਰ ਪਰਿਵਾਰ ਵੀ ਚੱਲਦਾ ਹੈਗਾ।
ਠੀਕ ਹੈ ਜੀ। ਬਿਲਕੁਲ।
ਅਤੇ 9-10 ਹਜ਼ਾਰ ਰੁਪਈਆ ਮੈਂ ਇਹਨਾਂ ਨੂੰ ਤਨਖਾਹ ਵੀ ਦਿੰਦੀ ਹੈਗੀ ਹਾਂ, ਅਤੇ ਜਿਹਦੇ ਵਿੱਚ ਇਹ ਤਿੰਨ ਟਾਈਮ ਦੀ ਖਾਣਾ, ਤਿੰਨ ਟਾਈਮ ਦਾ ਖਾਣਾ ਵੀ ਖਾਂਦੇ ਹੈਗੇ ਨੇ ਅਤੇ ਘਰੇ ਵੀ ਲੈ ਜਾਂਦੇ ਨੇ ਆਪਣੇ।
ਹੂੰ। ਜੀ। ਜੀ।
ਜਿਹੋ ਜਿਹਾ ਅਸੀਂ ਆਪਣੇ ਪਰਿਵਾਰ ਵਿੱਚ ਆਪ ਖਾਂਦੇ ਹਾਂ, ਉੱਦਾਂ ਦਾ ਨਾਲ ਦਾ ਹੀ ਮੈਂ ਬੱਚਿਆਂ ਨੂੰ ਦਿੰਦੀ ਹੈਗੀ ਆ।
ਜੀ ਜੀ।
ਮੇਰੇ ਬੱਚੇ ਵੀ ਨੇ, ਮੇਰੀਆਂ ਬੇਟੀਆਂ ਨੇ ਵੀ, ਮੇਰੇ ਨੂੰਹਾਂ ਨੇ, ਮਤਲਬ ਕਿ ਸਾਰਾ ਮੇਰਾ ਪਰਿਵਾਰ ਹੀ ਹੈਗਾ ਅਤੇ ਮੈਂ ਆਪਣੇ ਪਰਿਵਾਰ ਦੀ ਤਰ੍ਹਾਂ ਇਹਨਾਂ ਨੂੰ ਰੱਖਦੀ ਹੈਗੀ।
ਚਲੋ, ਬੜਾ ਹੀ ਦੁੱਖ ਲੱਗਿਆ ਆਂਟੀ ਜੀ ਸੁਣ ਕੇ ਤੁਹਾਡੀ ਜੋ ਵੀ ਮਨ ਦੀਆਂ ਗੱਲਾਂ ਸੀਗੀਆਂ, ਤੇ ਫਿਰ ਵੀ ਬਹੁਤ ਮਿਹਨਤ ਕਰਦੇ ਪਏ ਹੋ ਹਨਾ ਤੁਸੀਂ।
ਹਾਂਜੀ ਹਾਂਜੀ
ਮਤਲਬ ਬੜਾ ਔਖਾ ਹੁੰਦਾ ਇੱਕ ਔਰਤ ਵਾਸਤੇ ਕੰਮ ਕਰਨਾ, ਸੰਘਰਸ਼ ਕਰਨਾ ਜੋ ਤੁਸੀਂ ਕਰ ਰਹੇ ਹੋ।
ਹਾਂਜੀ ਹਾਂਜੀ।
ਤੇ ਬਹੁਤ ਬਹੁਤ ਮਹਿਸੂਸ ਹੋ ਰਿਹਾ, ਕਦੇ ਘਾਟ ਨਹੀਂ ਪੂਰੀ ਹੁੰਦੀ, ਪਰ ਫਿਰ ਵੀ ਤੁਸੀਂ ਲੱਗੇ ਹੋਏ ਹੋ ਤੇ ਤੁਹਾਨੂੰ ਸਲੂਟ ਹੈ। ਹੋਰਾਂ ਨੂੰ ਵੀ ਬਹੁਤ ਸਿੱਖਣਾ ਚਾਹੀਦਾ ਤੁਹਾਡੇ ਤੋਂ। ਤੇ ਤੁਸੀਂ ਆਂਟੀ ਜੀ ਪਲੇਟ
ਪਰੌਂਠੇ ਨਾਲ ਦੇ, ਪਰੌਂਠੇ ਨਾਲ ਦੇ।
ਕਿੰਨੀ ਦੀ ਦਿੰਦੇ ਹੋ ਥਾਲੀ ਆਪਣੀ?
ਵੈਸੇ ਤਾਂ 60 ਰੁਪਏ ਦੀ ਹੈ ਪੰਜ ਫੁਲਕੇ, ਨਾਲ ਦਾਲ ਹੋਵੇ, ਨਾਲ ਨੋਰਮਲ ਸਬਜ਼ੀ ਹੋਵੇ।
ਹਾਂਜੀ। ਹਾਂਜੀ।
ਅਤੇ ਜਿਹੜੀ ਕੜੀ ਦੇ ਨਾਲ ਅਸੀਂ 70 ਰੁਪਏ ਦੀ ਪਲੇਟ ਦਿੰਦੇ ਹੈਗੇ ਹਾਂ।
ਠੀਕ ਹੈ ਜੀ।
ਅਤੇ ਸਾਗ ਸਾਡਾ ਸਪੈਸ਼ਲ ਹੈ, ਸਾਗ ਦੇ ਨਾਲ ਅਸੀਂ ਮਤਲਬ ਕਿ ਉਹਨਾਂ ਨੂੰ 80 ਰੁਪਏ ਦੀ ਪਲੇਟ ਦਿੰਦੇ ਹੈਗੇ ਹਾਂ ਸਾਗ ਦੇ ਨਾਲ।
ਹੂੰ। ਠੀਕ ਹੈ ਜੀ।
ਹਾਂਜੀ ਹਾਂ।
ਠੀਕ ਹੈ ਜੀ। ਤੇ ਪਰੌਂਠਾ ਤੁਹਾਡਾ ਤਾਂ ਪਰੌਂਠੇ ਦਾ ਸਾਈਜ਼ ਹੀ ਬੜਾ ਵੱਡਾ ਹੈ ਜੀ।
ਅਸੀਂ ਇਹ ਪਰੌਂਠਾ 20 ਰੁਪਏ ਦਿੰਦੇ ਹਾਂ ਜੀ।
ਇਹ ਮੈਨੂੰ ਲੱਗਦਾ ਇੱਕ ਕਿੰਨੇ ਦਾ ਪਰੌਂਠਾ ਆ?
20 ਰੁਪਏ ਦਾ ਜੀ।
20 ਰੁਪਏ ਦਾ ਪਰੌਂਠਾ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਇੱਕ ਪਰੌਂਠਾ ਖਾ ਕੇ ਮਤਲਬ ਬੰਦਾ ਰੱਜ ਸਕਦਾ ਵਾ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ ਹਾਂ।
ਠੀਕ ਹੈ ਜੀ।
ਸਾਨੂੰ ਮਤਲਬ ਦਹੀਂ ਦਿੰਦੇ, 10 ਰੁਪਏ ਦਹੀਂ ਦਿੰਦੇ, 30 ਰੁਪਏ ਦੇ ਵਿੱਚ ਇੱਕ ਪਰੌਂਠਾ ਤੇ ਦਹੀਂ।
ਤੇ ਪਰੌਂਠੇ ਦੇ ਨਾਲ ਕੀ ਦਿੰਦੇ ਹੋ ਤੁਸੀਂ ਵੈਸੇ? ਠੀਕ ਹੈ।
ਹਾਂਜੀ ਹਾਂਜੀ
ਠੀਕ ਹੈ ਜੀ, ਮਤਲਬ 30 ਰੁਪਏ ਦੇ ਵਿੱਚ ਬੰਦਾ ਇੱਕ ਖਾ ਕੇ, ਮੈਂ ਜੇ ਅਗਰ ਆਪਣੀ ਗੱਲ ਕਰਾਂ ਤਾਂ ਮੈਂ ਤਾਂ ਇੱਕ ਪਰੌਂਠੇ ਦੇ ਵਿੱਚ ਹੀ ਪੂਰਾ ਫੁੱਲ ਹੋ ਜਾਵਾਂ, ਤੇ 30 ਰੁਪਏ ਦੇ ਵਿੱਚ ਖਾਣਾ ਕੋਈ ਮਾੜਾ ਨਹੀਂਗਾ ਵੈਸੇ।
ਹਾਂਜੀ ਹਾਂ, ਹਾਂਜੀ ਹਾਂਜੀ।
ਤੇ ਆਂਟੀ ਜੀ, ਕੜੀ ਦਾ ਤਾਂ ਜਿੱਦਾਂ ਤੁਸੀਂ ਦੱਸ ਹੀ ਦਿੱਤਾ ਕਿ ਵੀਰਵਾਰ ਨੂੰ ਬਣਦਾ ਹੈ, ਤੁਸੀਂ ਸਾਗ ਵੀਰਵਾਰ ਤੇ ਮੰਗਲਵਾਰ, ਠੀਕ ਹੈ ਜੀ।
ਵੀਰਵਾਰ ਤੇ ਮੰਗਲਵਾਰ ਬਣਾਉਂਦੇ ਹੈਗੇ ਆ। ਹਾਂਜੀ, ਸ਼ਨੀਵਾਰ ਕਾਲੇ ਚਨੇ ਬਣਾਉਂਦੇ ਹੈਗੇ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਸਾਗ ਤੁਹਾਡਾ ਰੋਜ਼ ਬਣਦਾ ਡੇਲੀ?
ਨਹੀਂ, ਰੋਜ਼ ਨਹੀਂ, ਮਤਲਬ ਕਿ ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ ਅਸੀਂ ਸਾਗ ਬਣਾਉਂਦੇ ਰਹਿੰਦੇ ਹੈਗੇ ਆ।
ਠੀਕ ਹੈ ਜੀ। ਕਿੱਦਾਂ ਪਲੇਟ ਆ ਸਾਗ ਦੀ?
ਹਾਂ, ਸਾਗ ਦੀ ਹਾਫ ਪਲੇਟ 50 ਰੁਪਏ ਆ, ਫੁੱਲ 100 ਰੁਪਏ ਦੀ ਹੈਗੀ ਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਕਿਉਂਕਿ ਸਾਗ ਨੂੰ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਹਾਂ ਹਾਂ, ਤੇ ਸਾਗ ਦੀ ਜ਼ਿਆਦਾ ਮਿਹਨਤ ਹੁੰਦੀ ਹੈ ਤੇ ਸਾਗ ਇਸ ਕਰਕੇ।
ਹਾਂਜੀ। ਤੇ ਇਹ ਜਿਹੜੀਆਂ ਤੁਹਾਡੀਆਂ ਰੱਖੀਆਂ ਹੋਈਆਂ ਭੈਣਾਂ ਜੋ ਵੀ ਹੈਗੀਆਂ ਵਾ, ਇਹ ਕਿੱਥੋਂ ਦੂਰੋਂ ਆਉਂਦੇ ਨੇ ਜਾਂ ਕਿੱਦਾਂ?
ਨਹੀਂ ਨਹੀਂ, ਹਾਂ,
ਆ ਜਾਓ ਮਾੜਾ ਜਿਹਾ ਤੁਸੀਂ ਵੀ ਇੱਕ ਵਾਰ ਪਲੀਜ਼, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਹਾਂ ਕੁੜੀਆਂ ਮਿਹਨਤ ਕਰਦੀਆਂ ਨੇ।
ਆ ਜਾਓ ਆ ਜਾਓ
ਆ ਜਾਓ ਦੀਦੀ ਤੁਸੀਂ ਵੀ।
ਆ ਜਾਓ। ਇਹ ਤਾਂ ਮੇਰੀ ਬਹੂ ਤੇ ਮੇਰੀ ਬੇਟੀ, ਮਤਲਬ ਕਿ ਬਹੂ ਬਾਅਦ ਚ, ਬੇਟੀ ਪਹਿਲਾਂ, ਜਿਹਨੂੰ ਕਿ 18 ਸਾਲ ਮੇਰੇ ਨਾਲ ਹੀ ਮੇਰਾ ਸਾਥ ਦਿੰਦੀ ਨੂੰ ਬਹੁਤ ਵਧੀਆ ਟਾਈਮ ਇਹਨੇ ਸਾਥ ਦਿੱਤਾ ਮੇਰਾ।
ਆ ਜਾਓ ਤੁਸੀਂ ਵੀ ਇੱਧਰ ਆ ਜਾਓ।
ਹਾਂ, ਹੁਣ ਵੀ ਮੇਰੇ ਨਾਲ ਹੈ ਤੇ ਪਹਿਲਾਂ ਵੀ ਮੇਰੇ ਨਾਲ ਸੀਗੀ ਇਹ। ਇਹ ਵੀ ਮੇਰੀ ਮਤਲਬ ਬੇਟੀ ਹੋਈ ਹੈ। ਹਾਂਜੀ, ਤੇ ਇਹ ਵੀ ਮੇਰੀਆਂ ਬੇਟੀਆਂ ਨੇ, ਮੇਰੀ ਬਹੂ ਆ, ਨੂੰਹਾਂ ਨੇ, ਕਿਉਂਕਿ ਗਲੀ ਗੁਆਂਢ ਦੇ ਹੀ ਨੇ, ਜ਼ਿਆਦਾ ਦੂਰ ਦੇ ਨਹੀਂ ਹੈਗੇ, ਦੋ ਚਾਰ ਗਲੀਆਂ ਛੱਡ ਕੇ ਹੀ ਸਾਰੇ ਜਾਣੇ ਕੰਮ ਕਰਦੇ ਨੇ। ਇਹਨਾਂ ਨੂੰ 5-5 ਸਾਲ ਹੋ ਗਏ ਜੀ ਕੰਮ ਤੇ ਲੱਗਿਆ ਨੂੰ ਮੇਰੇ ਕੋਲੇ ਤਕਰੀਬਨ। ਹਾਂਜੀ, ਇੱਕ ਹਜੇ ਲੇਡੀਜ਼ ਆਈ ਨਹੀਂ ਹੈਗੀ, ਜਿਹਦੇ ਵਿੱਚ ਮੇਰੇ ਕੋਲ 4-5 ਲੇਡੀਜ਼ ਕੰਮ ਕਰਦੀਆਂ ਨੇ। ਤੇ ਇੱਕ ਉਹ ਮੁੰਡਾ ਉਰੇ ਆ, ਅਜੇ ਉਰੇ ਆ। ਇਹ ਮੁੰਡਾ ਜੀ ਜਦੋਂ ਅਸੀਂ ਕੰਮ ਤੇ ਰੱਖਿਆ ਸੀ ਨਾ, ਇਹ ਬਿਲਕੁਲ ਉਹ ਨਹੀਂ ਕਰਦਾ ਸੀਗਾ, ਬਿਲਕੁਲ ਮੈਂਟਲੀ ਅਪਸੈਟ ਸੀਗਾ। ਉਰੇ ਆ ਜੀ, ਉਰੇ ਆ। ਬਿਲਕੁਲ ਅਪਸੈਟ ਸੀਗਾ, ਦਿਮਾਗੀ ਅਪਸੈਟ ਸੀਗਾ। ਇਹਨੂੰ ਸਾਡੇ ਕੋਲ 10 ਸਾਲ ਹੋ ਗਏ ਕੰਮ ਤੇ ਲੱਗੇ ਨੂੰ। ਮਤਲਬ ਕਿ ਇਹ ਇੱਦਾਂ ਹੱਥ ਐਂ ਕਰੀ ਜਾਂਦਾ ਹੁੰਦਾ ਸੀ ਹਰ ਟਾਈਮ, ਐਂ ਐਂ ਮਲੀ ਜਾਂਦਾ ਹੁੰਦਾ ਸੀਗਾ। ਜੇ ਇਹਨੂੰ ਰੋਟੀ ਪੁੱਛਣੀ ਕਿੰਨੇ ਖਾਣੇ ਆ, 30 ਫੁਲਕੇ ਖਾਣੇ ਆ, ਮੈਂ 30 ਤੇ 4 10 ਪਰੌਂਠੇ ਖਾਊਂਗਾ ਮੈਂ, ਹਰ ਚੀਜ਼ ਦੇ ਵਿੱਚ ਇਹ ਉਹ ਕਰਦਾ ਸੀਗਾ। ਉਸ ਤੋਂ ਬਾਅਦ ਹੁਣ ਇਹ ਜਿੱਦਾਂ ਸਾਡੇ ਕੋਲ ਹੁਣ ਕੰਮ ਤੇ ਲੱਗਿਆ ਹੈਗਾ, ਇਹ ਕਾਫੀ ਜ਼ਿਆਦਾ ਬੋਲਦਾ ਹੈਗਾ, ਵਧੀਆ ਬੋਲਦਾ ਹੈਗਾ, ਗੱਲ ਕਰਦਾ, ਹੱਸੀ ਪਰ ਹਜੇ ਵੀ ਜਾਂਦਾ ਹੈਗਾ ਤੇ ਕੰਮ ਕਰਦਾ ਹੈਗਾ।
ਹੂੰ
ਸਾਡੇ ਕੋਲ 10 ਸਾਲ ਇਹਦੇ ਹੈਗਾ, ਭਰਾ ਹੈਗਾ ਤੇ ਭਰਜਾਈ ਹੈਗੀ ਹੈ। ਇਹਦਾ ਡੈਡੀ ਮਤਲਬ ਕਿ ਉਹਨਾਂ ਦੀ ਡੈਥ ਹੋ ਗਈ ਹੈਗੀ ਹੈ। ਉਹਨਾਂ ਡੈਡੀ ਇਹ 10-12 ਸਾਲ ਹੋ ਗਏ ਸਾਡੇ ਕੋਲ ਕੰਮ ਤੇ ਲੱਗੇ ਨੂੰ। ਮੈਂ ਇਹਦੇ ਲਈ ਅਸੀਂ ਇਹਨੇ ਮਤਲਬ ਬਹੁਤ ਵਧੀਆ ਸਾਡਾ ਉਹ ਕੀਤਾ ਵੀ ਅਸੀਂ ਇਹਨੂੰ ਚੰਗੀ ਸਿਹਤ ਦੇ ਸਕੇ ਹੈਗੇ ਆ। ਇਹ ਗਾਹਕਾਂ ਦੇ ਨਾਲ ਬੋਲਣ ਦਾ, ਗੱਲ ਕਰਨ ਦਾ, ਇਹਨੂੰ ਥੋੜ੍ਹਾ ਬੈਠਣ ਉੱਠਣ ਦਾ। ਕਹਿੰਦਾ ਮੈਂ 4 ਰੋਟੀਆਂ ਖਾਊਂਗਾ ਜਾਂ ਮੈਂ 6 ਖਾਊਂਗਾ। ਹੁਣ ਇਹ ਬਹੁਤ ਵਧੀਆ ਮਤਲਬ ਅੱਗੇ ਨਾਲ ਬੋਲਣ ਲੱਗ ਗਿਆ। ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਹਾਂਜੀ,
ਹੂੰ। ਹਾਂਜੀ ਆਂਟੀ ਜੀ, ਫਿਰ ਸਾਨੂੰ ਦੱਸੋ ਤੁਸੀਂ ਕੀ ਕੀ ਟੇਸਟ ਕਰਵਾ ਰਹੇ ਹੋ ਅੱਜ?
ਅਸੀਂ ਗੋਭੀ ਟੇਸਟ ਕਰਵਾਵਾਂਗੇ ਤੁਹਾਨੂੰ, ਕੜੀ, ਦਾਲ ਤੇ ਨਾਲ ਪਰੌਂਠਾ, ਨਾਲ ਫੁਲਕਾ ਲਓ।
ਹਾਂਜੀ ਹਾਂਜੀ, ਠੀਕ ਹੈ ਜੀ। ਮਤਲਬ ਤੁਸੀਂ ਸਾਰਾ ਕੁਝ ਟੇਸਟ ਕਰਵਾ ਕੇ ਸਾਨੂੰ ਰਜਾ ਕੇ ਤੋਰੋਗੇ।
ਹਾਂਜੀ ਹਾਂਜੀ ਹਾਂਜੀ, ਜ਼ਰੂਰ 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 ਜ਼ਰੂਰ।
ਚਲੋ ਠੀਕ ਹੈ ਜੀ, ਖਾਣਾ ਟੇਸਟ ਕਰਦੇ ਆ ਇਹਨਾਂ ਦਾ।
ਹਾਂ ਹਾਂ, ਦਿਓ ਬੇਟੇ, ਦਿਓ ਤੁਸੀਂ।
ਤੇ ਠੀਕ ਹੈ ਜੀ। ਤੇ ਹੁਣ ਥਾਲੀ ਲੱਗਣੀ ਸਟਾਰਟ ਹੋ ਚੁੱਕੀ ਹੈ ਜੀ, ਤੇ ਆਪਾਂ ਮਾਤਾ ਜੀ ਨੂੰ ਐਡਰੈਸ ਪੁੱਛਦੇ ਆਂ ਵੀ ਆਉਣਾ ਕਿੱਥੇ ਆ ਖਾਣਾ ਖਾਣ ਵਾਸਤੇ। ਹਾਂਜੀ ਮਾਤਾ ਜੀ।
ਇਹ ਜੀ ਐਡਰੈਸ ਹੈਗਾ ਈਸ਼ਰ ਨਗਰ ਦੇ ਪੁਲ ਤੋਂ ਨਾ ਬਰੋਟਾ ਰੋਡ ਹੈ,
ਠੀਕ ਹੈ ਜੀ।
ਭੋਲੇ ਸ਼ੰਕਰ ਜੀ ਦੀ ਮੂਰਤੀ ਲੱਗੀ ਹੋਈ ਹੈਗੀ ਹੈ ਤੇ ਬਿਲਕੁਲ ਉਹਦੇ ਨਾਲ ਹੈ, ਬਿਲਕੁਲ ਨਾਲ।
ਠੀਕ ਹੈ ਜੀ। ਖਾਸ ਲੁਧਿਆਣੇ 'ਚ?
ਹਾਂ, ਸ਼ਿਮਲਾਪੁਰੀ, ਨਿਊ ਸ਼ਿਮਲਾਪੁਰੀ, ਮਤਲਬ ਹੈ ਬਰੋਟਾ ਰੋਡ, ਗੁਰੂ ਗੋਬਿੰਦ ਸਿੰਘ ਨਗਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਆਪਣੇ ਢਾਬੇ ਦਾ ਨਾਮ ਮੈਂ ਜਿੱਦਾਂ ਲਿਖਿਆ ਹੋਇਆ?
ਪ੍ਰੀਤ ਵੈਸ਼ਨੋ ਢਾਬਾ ਜੀ।
ਪ੍ਰੀਤ ਵੈਸ਼ਨੂ ਢਾਬਾ ਜੀ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਹੈ।
ਹਾਂਜੀ।
ਵੈਸੇ ਮੈਨੂੰ ਸਾਰੇ ਜਾਣੇ ਨਾ ਪ੍ਰੀਤੀ ਦੇ ਨਾਂ ਤੇ ਜ਼ਿਆਦਾ ਜਾਣਦੇ ਨੇ।
ਠੀਕ ਹੈ ਜੀ।
ਹਾਂਜੀ।
ਤੇ ਆਂਟੀ ਦਾ ਨਾਮ ਗੁਰਪ੍ਰੀਤ ਆ ਜੀ, ਤੇ ਇਹਨਾਂ ਨੂੰ ਪ੍ਰੀਤੀ ਦੇ ਨਾਮ ਤੇ ਜ਼ਿਆਦਾ ਜਾਣਦੇ ਹੈਗੇ ਆ।
ਆਹ ਰੋਟੀ ਬਣੀ ਹੋਈ।
ਤੇ ਪ੍ਰੀਤ ਵੈਸ਼ਨੂ ਢਾਬਾ ਆ, ਤੇ ਲੋਕੇਸ਼ਨ ਤੁਹਾਨੂੰ ਦੱਸ ਹੀ ਚੁੱਕੇ ਹੋਏ ਨੇ, ਤੇ ਤੁਸੀਂ ਜ਼ਰੂਰ ਆ ਕੇ ਟੇਸਟ ਕਰਕੇ ਜਾਣਾ ਆ। ਹਾਂਜੀ, ਅੱਜ ਦੇਖੋ ਸਾਡੀ ਥਾਲੀ ਤਿਆਰ ਹੋ ਚੁੱਕੀ ਆ। ਪਰੌਂਠਾ, ਕੜੀ, ਦਾਲ ਤੇ ਆਲੂ ਦਾ ਪਰੌਂਠਾ ਆ, ਨਾਲ ਮੱਖਣ ਆ, ਦਹੀਂ ਵੀ ਹੈਗਾ ਆ, ਤੇ ਬੜਾ ਹੀ ਦੇਖਣ ਨੂੰ ਟੇਸਟੀ ਲੱਗ ਰਿਹਾ। ਮੈਨੂੰ ਤਾਂ ਲੱਗੀ ਹੈ ਭੁੱਖ, ਮੈਂ ਫਟਾਫਟ ਖਾਣ ਲੱਗੀ ਆ। ਤੇ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਪਰੌਂਠੇ ਤੋਂ। ਮੱਖਣ ਮੈਂ ਨਹੀਂ ਖਾਊਂਗੀ ਕਿਉਂਕਿ ਥੋੜਾ ਜ਼ਿਆਦਾ ਹੋ ਜਾਊਗਾ, ਤੇ ਪਰੌਂਠੇ ਤੋਂ ਸਟਾਰਟ ਕਰਦੇ ਹਾਂ। ਪਰੌਂਠੇ ਦੀ ਫਿਲਿੰਗ ਹੀ ਬੜੀ ਵਧੀਆ ਆ, ਕਿਤੇ ਪਾਸੇ ਇਹ ਨਹੀਂ ਹੈਗਾ ਕਿ ਆਟਾ ਲੱਗ ਰਿਹਾ ਆ, ਬਿਲਕੁਲ ਆਲੂ ਫਿਲ ਹੋਏ ਹੋਏ ਆ ਤੇ ਬਹੁਤ ਹੀ ਟੇਸਟੀ ਆ, ਬਹੁਤ ਜ਼ਿਆਦਾ ਸਵਾਦ ਆ। ਤੇ ਹੁਣ ਆਪਾਂ ਕਰਦੇ ਹਾਂ ਸਬਜ਼ੀ ਨੂੰ ਤੇ ਦਾਲ ਨੂੰ ਟੇਸਟ। ਬਹੁਤ ਟੇਸਟੀ ਆ ਦਾਲ ਔਰ ਸਬਜ਼ੀ ਵੀ ਬਹੁਤ ਟੇਸਟੀ ਆ, ਬਿਲਕੁਲ ਘਰ ਵਰਗਾ ਖਾਣਾ ਆ, ਕੋਈ ਇਹ ਨਹੀਂ ਲੱਗਦਾ ਕੋਈ ਮਸਾਲੇ ਜ਼ਿਆਦਾ ਆ, ਬਹੁਤ ਹੀ ਸਵਾਦ ਹੈ। ਤੇ ਹੁਣ ਆਪਾਂ ਕਰ ਰਹੇ ਹਾਂ ਕੜੀ ਨੂੰ ਟੇਸਟ। ਦੇਖੋ ਜੀ, ਕੜੀ ਬੜੀ ਗਾੜੀ ਗਾੜੀ ਕੜੀ ਆ ਔਰ ਪਕੌੜਿਆਂ ਦੇ ਨਾਲ। ਬਹੁਤ ਹੀ ਟੇਸਟੀ ਆ ਕੜੀ, ਔਰ ਜੋ ਇਹਦੇ ਪਕੌੜੇ ਨੇ ਉਹ ਇੱਦਾਂ ਨਹੀਂ ਹੈਗਾ ਕਿ ਇਕੱਲੇ ਬੇਸਨ ਦੇ ਆ, ਆਲੂ ਪਿਆਜ਼ ਦੇ ਪਕੌੜੇ ਆ। ਤੇ ਕੜੀ ਦਾ ਟੇਸਟ ਸੱਚੀ ਵਾਕਈ ਡਿਫਰੈਂਟ ਆ। ਜਿੱਦਾਂ ਅਸੀਂ ਸੁਣਿਆ ਸੀਗਾ ਕਿ ਕੜੀ ਉਹਨਾਂ ਦੀ ਫੇਮਸ ਆ, ਸਾਗ ਉਹਨਾਂ ਦਾ ਫੇਮਸ ਆ, ਤੇ ਅੱਜ ਸਾਨੂੰ ਕੜੀ ਸਪੈਸ਼ਲ ਮਿਲ ਗਈ ਹੋਈ ਆ ਤੇ ਵਾਕਈ ਬਹੁਤ ਸਵਾਦ ਆ ਖਾਣਾ। ਤੇ ਤੁਸੀਂ ਵੀ ਜ਼ਰੂਰ ਇੱਥੇ ਆ ਕੇ ਖਾਣਾ ਆ, ਟੇਸਟ ਕਰਨਾ ਆ। ਤੇ ਮੈਂ ਆਪਣੀ ਥਾਲੀ ਫਿਨਿਸ਼ ਕਰ ਦੇਵਾਂ। ਤੁਸੀਂ ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਆ, ਤੇ ਵੀਡੀਓ ਨੂੰ ਸ਼ੇਅਰ ਕਰਨਾ ਆ, ਤੇ ਜ਼ਰੂਰ ਸਪੋਰਟ ਕਰਨੀ ਆ, ਔਰ ਤੁਸੀਂ ਆ ਕੇ ਇੱਥੇ ਆ ਕੇ ਟੇਸਟ ਵੀ ਜ਼ਰੂਰ ਕਰਨਾ ਆ। ਧੰਨਵਾਦ।